ਦਿਨ ਚੜ੍ਹਦਿਆਂ ਸੁਲਤਾਨਪੁਰ ਲੋਧੀ 'ਚ ਪੁਲਿਸ ਤੇ ਬਦਮਾਸ਼ ਵਿਚਾਲੇ ਹੋਈ ਮੁੱਠਭੇੜ।
KAPURTHALA ਪੁਲਿਸ ਨੂੰ ਅੱਜ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਇੱਕ ਨਾਮੀ ਗੈਂਗਸਟਰ ਹੈ, ਉਹਨੂੰ ਇੱਕ ਬਰੀਫ ਜਿਹੜਾ ਐਕਸਚੇਂਜ ਆਫ ਫਾਇਰ ਤੋਂ ਬਾਅਦ ਅਰੈਸਟ ਕੀਤਾ ਗਿਆ ਹੈ।
ਤਾੜ-ਤਾੜ ਚੱਲੀਆਂ ਗੋਲੀਆਂ।
ਇਹ ਸਾਨੂੰ ਫਰਵਰੀ 2025 ਦੇ ਵਿੱਚ ਇੱਕ ਕਤਲ ਦਾ ਮੁਕੱਦਮਾ ਸੀ, ਜਿਹਦੇ ਵਿੱਚ ਇੱਕ ਮੁੰਡੇ ਨੂੰ ਗੱਡੀ 'ਚ ਬਿਠਾ ਕੇ ਇਹਨੇ ਉਹਨਾਂ ਦਾ ਕਤਲ ਕਰਤਾ ਸੀ।
ਆਰੋਪੀ ਹੋਇਆ ਜ਼ਖਮੀ।
ਮਈ 2025 ਦੇ ਵਿੱਚ ਵੀ ਇਸ ਬਲਵਿੰਦਰ ਸਿੰਘ ਬਿੱਲਾ ਨੇ ਕਰਤਾਰਪੁਰ ਥਾਣੇ ਦੇ ਏਰੀਆ ਦੇ ਵਿੱਚ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਇਹ ਭੱਜਿਆ ਸੀਗਾ।
ਪੁਲਿਸ ਵੱਲੋਂ ਮੌਕੇ ਤੇ ਆਰੋਪੀ ਦਾ ਮੋਟਰਸਾਈਕਲ ਤੇ ਪਿਸਟਲ ਕੀਤਾ ਗਿਆ ਬਰਾਮਦ।
ਮੌਕੇ ਤੋਂ ਉਹਦੇ ਕੋਲੋਂ ਇੱਕ ਜਿਹੜਾ ਨਜਾਇਜ਼ ਪਿਸਟਲ, ਜਿਹੜਾ ਉਹਨੇ ਮੋਟਰਸਾਈਕਲ ਜਿਹੜਾ ਵਰਤ ਰਿਹਾ ਸੀ ਤੇ ਖੋਲ ਬਰਾਮਦ ਕੀਤੇ ਗਏ ਹਨ।
ਵੱਖ-ਵੱਖ ਮਾਮਲਿਆਂ 'ਚ ਲੋੜੀਂਦਾ ਸੀ ਆਰੋਪੀ। ਪੁਲਿਸ ਤੇ ਫਾਇਰਿੰਗ ਦੇ ਨਾਲ ਕਤਲ ਦੇ ਮਾਮਲੇ ਵੀ ਸੀ ਦਰਜ। ਸੁਲਤਾਨਪੁਰ ਲੋਧੀ ਵਿਖੇ ਅੱਜ ਦਿਨ ਚੜ੍ਹਦਿਆਂ ਹੀ KAPURTHALA ਵਿੱਚ ਪੁਲਿਸ ਤੇ ਇੱਕ ਬਦਮਾਸ਼ ਵਿਚਾਲੇ ਮੁੱਠਭੇੜ ਹੋ ਗਈ। ਇਸ ਦੌਰਾਨ ਜਦੋਂ ਆਰੋਪੀ ਨੂੰ ਰੋਕ ਕੇ ਪੁੱਛਗਿੱਛ ਸ਼ੁਰੂ ਕੀਤੀ ਗਈ ਤਾਂ ਉਸ ਨੇ ਪੁਲਿਸ ਉੱਤੇ ਗੋਲੀਆਂ ਚਲਾ ਦਿੱਤੀਆਂ। ਗਨੀਮਤ ਰਹੀ ਕਿ ਪੁਲਿਸ ਦੇ ਕੋਈ ਵੀ ਗੋਲੀ ਨਹੀਂ ਲੱਗੀ। ਜਵਾਬੀ ਹਮਲੇ ਵਿੱਚ ਪੁਲਿਸ ਵੱਲੋਂ ਵੀ ਗੋਲੀਬਾਰੀ ਕੀਤੀ ਗਈ, ਜਿਸ ਵਿੱਚ ਆਰੋਪੀ ਦੇ ਇੱਕ ਗੋਲੀ ਲੱਗ ਗਈ ਤੇ ਉਹ ਜ਼ਖਮੀ ਹੋ ਗਿਆ। ਪੁਲਿਸ ਵੱਲੋਂ ਮੌਕੇ ਤੇ ਆਰੋਪੀ ਦਾ ਮੋਟਰਸਾਈਕਲ ਤੇ ਵਾਰਦਾਤ ਵਿੱਚ ਵਰਤੀ ਪਿਸਟਲ ਬਰਾਮਦ ਕਰ ਲਈ ਗਈ ਹੈ। ਐਸਐਸਪੀ KAPURTHALA ਗੌਰਵ ਤੂਰਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਇੱਕ ਨਾਮੀ ਗੈਂਗਸਟਰ ਹੈ, ਜਿਸ ਦਾ ਨਾਮ ਬਲਵਿੰਦਰ ਸਿੰਘ ਉਰਫ ਬਿੱਲਾ ਹੈ, ਜੋ ਸੁਲਤਾਨਪੁਰ ਲੋਧੀ ਦੇ ਪਿੰਡ ਜੱਬੋਵਾਲ ਦਾ ਰਹਿਣ ਵਾਲਾ ਹੈ। ਇਸ ਉੱਪਰ 5 ਤੋਂ 6 ਮਾਮਲੇ ਦਰਜ ਸੀ, ਜਿਨ੍ਹਾਂ ਵਿੱਚ ਕਤਲ ਤੇ ਕਤਲ ਦੇ ਇਰਾਦੇ ਸਮੇਤ ਪੁਲਿਸ ਉੱਤੇ ਫਾਇਰਿੰਗ ਕਰਨ ਦੇ ਨਾਲ ਹੋਰ ਵੀ ਕਈ ਮਾਮਲੇ ਦਰਜ ਸੀ। ਪੁਲਿਸ ਵੱਲੋਂ ਅੱਜ ਇਸ ਨੂੰ ਕਾਬੂ ਕਰ ਲਿਆ ਗਿਆ।
punjab sarkar ਵੱਲੋਂ ਜੁਰਮ ਦੇ ਖਿਲਾਫ ਸਖਤ ਮੁਹਿੰਮ ਦੀ ਜਿਹੜੀ ਚਲਾਈ ਜਾ ਰਹੀ ਹੈਗੀ ਹੈ, ਉਹਦੀ ਲੜੀ ਦੇ ਵਿੱਚ KAPURTHALA ਪੁਲਿਸ ਨੂੰ ਅੱਜ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਇੱਕ ਨਾਮੀ ਗੈਂਗਸਟਰ ਹੈ, ਉਹਨੂੰ ਇੱਕ ਬਰੀਫ ਜਿਹੜਾ ਐਕਸਚੇਂਜ ਆਫ ਫਾਇਰ ਤੋਂ ਬਾਅਦ ਅਰੈਸਟ ਕੀਤਾ ਗਿਆ ਹੈ। ਇਹ ਜਿਹੜਾ ਗੈਂਗਸਟਰ ਹੈ, ਇਹਦਾ ਨਾਮ ਹੈਗਾ ਬਲਵਿੰਦਰ ਸਿੰਘ ਬਿੱਲਾ, ਪਿੰਡ ਜੱਬੋਵਾਲ, ਥਾਣਾ ਸੁਲਤਾਨਪੁਰ ਲੋਧੀ। ਇਹ ਕ੍ਰਿਮੀਨਲ ਬੰਦਾ, ਇਹ ਤੇ ਆਲਰੇਡੀ 5 ਤੋਂ 6 ਮੁਕੱਦਮੇ ਦਰਜ ਸਨ। ਇਹ ਸਾਨੂੰ ਫਰਵਰੀ 2025 ਦੇ ਵਿੱਚ ਇੱਕ ਕਤਲ ਦਾ ਮੁਕੱਦਮਾ ਸੀ, ਜਿਹਦੇ ਵਿੱਚ ਇੱਕ ਮੁੰਡੇ ਨੂੰ ਗੱਡੀ 'ਚ ਬਿਠਾ ਕੇ ਇਹਨੇ ਉਹਨਾਂ ਦਾ ਕਤਲ ਕਰਤਾ ਸੀ। ਉਹਦੇ ਵਿੱਚ ਬਲਵਿੰਦਰ ਬਿੱਲੇ ਨੂੰ ਆਲਰੇਡੀ ਸਾਨੂੰ ਵਾਂਟਡ ਸੀਗਾ। ਇਹਦੇ ਉੱਤੇ ਲਗਾਤਾਰ ਹੀ ਟੀਮਾਂ ਕੰਮ ਕਰ ਰਹੀਆਂ।
ਤੇ ਇਸ ਤੋਂ ਬਾਅਦ ਮਈ 2025 ਦੇ ਵਿੱਚ ਵੀ ਇਸ ਬਲਵਿੰਦਰ ਸਿੰਘ ਬਿੱਲਾ ਨੇ ਕਰਤਾਰਪੁਰ ਥਾਣੇ ਦੇ ਏਰੀਆ ਦੇ ਵਿੱਚ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਇਹ ਭੱਜਿਆ ਸੀਗਾ ਤੇ ਉੱਥੇ ਵੀ ਜਿਹੜਾ ਅਟੈਂਪਟ ਟੂ ਮਰਡਰ ਦਾ ਪਰਚਾ ਬਲਵਿੰਦਰ ਸਿੰਘ ਬਿੱਲੇ ਦੇ ਉੱਤੇ ਦਰਜ ਸੀਗਾ ਤੇ ਕਰਤਾਰਪੁਰ ਪੁਲਿਸ ਨੂੰ ਵੀ ਇਹ ਜਿਹੜਾ ਦੋਸ਼ੀ ਵਾਂਟਡ ਸੀਗਾ। ਤੇ ਅੱਜ KAPURTHALA ਪੁਲਿਸ ਨੂੰ ਵਧੀਆ ਕਾਮਯਾਬੀ ਜਿਹੜੀ ਮਿਲੀ ਹੈ, ਜਿਹਦੇ ਲਗਾਤਾਰ ਇਹ ਟੀਮਾਂ ਦੇ ਕੰਮ ਕਰਦੇ ਹੋਏ ਜਿਹੜਾ ਬਲਵਿੰਦਰ ਬਿੱਲੇ ਨੂੰ ਜਿਹੜਾ ਰੋਕਿਆ ਗਿਆ। ਰੋਕਣ ਦਾ ਇਸ਼ਾਰਾ ਦੇ ਕੇ ਜਦੋਂ ਉਹਨੂੰ ਜਿਹੜਾ ਆਪਣੀ ਸ਼ਨਾਖਤ ਕਰਨ ਦੀ ਦੱਸਿਆ ਤੇ ਡਰਦੇ ਮਾਰੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਕੋਸ਼ਿਸ਼ ਦੇ ਵਿੱਚ ਉਹਦੇ ਕੋਲ ਜਿਹੜਾ ਨਾਜਾਇਜ਼ ਅਸਲਾ ਸੀਗਾ, ਉਹ ਵੀ ਉਹਨੇ ਪੁਲਿਸ ਪਾਰਟੀ ਤੇ ਜਿਹੜਾ ਚਲਾਇਆ। ਜਿਹੜਾ ਅਸਲਾ ਸੀ ਔਰ ਰੱਬ ਦੀ ਮਿਹਰ ਨਾਲ ਕੋਈ ਵੀ ਜਿਹੜਾ ਫਾਇਰ ਪੁਲਿਸ ਮੁਲਾਜ਼ਮ ਨੂੰ ਨਹੀਂ ਵੱਜਿਆ, ਪਰ ਫਿਰ ਵੀ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਆਪਣੀ ਸੁਰੱਖਿਆ ਲਈ, ਸੈਲਫ ਡਿਫੈਂਸ ਲਈ ਵਾਪਸੀ ਫਾਇਰ ਕੀਤਾ ਹੈ, ਜਿਹਦੇ ਵਿੱਚ ਇੱਕ ਜਿਹੜੀ ਗੋਲੀ ਹੈ ਜਿਹੜਾ ਉਹ ਅਕਿਊਜ਼ਡ ਨੂੰ ਵੱਜੀ ਹੈਗੀ ਹੈ। ਇਮੀਡੀਏਟਲੀ ਜਿਹੜਾ ਅਕਿਊਜ਼ਡ ਨੂੰ ਚੱਕ ਕੇ ਜਿਹੜਾ ਮੈਡੀਕਲ ਟ੍ਰੀਟਮੈਂਟ ਲਈ ਲਿਆਂਦਾ ਗਿਆ ਹੈਗਾ ਹੈ ਤੇ ਉਹਦਾ ਇਲਾਜ ਕਰਾਇਆ ਜਾ ਰਿਹਾ ਹੈ। ਮੌਕੇ ਤੋਂ ਉਹਦੇ ਕੋਲੋਂ ਇੱਕ ਜਿਹੜਾ ਨਾਜਾਇਜ਼ ਪਿਸਟਲ, ਜਿਹੜਾ ਉਹਨੇ ਮੋਟਰਸਾਈਕਲ ਜਿਹੜਾ ਵਰਤ ਰਿਹਾ ਸੀ ਤੇ ਖੋਲ ਬਰਾਮਦ ਕੀਤੇ ਗਏ ਹਨ। ਜਿਹੜਾ ਮੁਕੱਦਮੇ ਜਿਹਦੇ ਵਿੱਚ ਇਹ ਵਾਂਟਡ ਸੀ, ਕਤਲ ਦੇ ਮੁਕੱਦਮੇ ਦੇ ਵਿੱਚ, ਉਹਦੀ ਅਰੈਸਟ ਪਾਈ ਜਾਊਗੀ ਤੇ ਅੱਗੇ ਦੀ ਜਿਹੜੇ ਹੋਰ ਵੀ ਇਹਦੇ ਲਿੰਕੇਜਸ ਹੈਗੇ ਇਸ ਇਲਾਕੇ ਦੇ ਵਿੱਚ ਸੰਬੰਧਿਤ ਗੈਂਗਸਟਰਸ ਨਾਲ, ਇਹਦੇ ਜਿਹੜੇ ਸਾਥੀ ਹੈ, ਉਹਨਾਂ ਬਾਰੇ ਵੀ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ।
ਕੁੱਲ ਕਿੰਨੇ ਰਾਉਂਡ ਫਾਇਰ ਹੋਈ ਹੈ ਸਰ?
ਇਹਦੇ ਵਿੱਚ ਦੋ ਅਕਿਊਜ਼ਡ ਨੇ ਫਾਇਰ ਕੀਤਾ, ਤਿੰਨ ਸਾਡੇ ਵੱਲੋਂ ਹੋਏ ਆ।
ਤੇ ਹੁਣ ਜਿਹੜਾ ਉਹ ਗੈਂਗਸਟਰ ਹੈ ਕਿੱਥੇ ਜੀ?
ਉਹਦਾ ਇਲਾਜ ਚੱਲ ਰਿਹਾ।